ਦੋਵਾਂ ਫੋਰਮਾਂ ਵੱਲੋਂ ਜਿਹੜਾ ਹਰਿਆਣੇ ਦੇ ਬਾਰਡਰਾਂ ਤੇ ਸ਼ੰਭੂ ਤੇ ਖਨੌਰੀ ਵਿੱਚ ਮੋਰਚਾ ਚੱਲ ਰਿਹਾ, ਉਹਨੂੰ 15ਵਾਂ ਦਿਨ ਅੱਜ ਹੋ ਚੁੱਕਾ ਵਾ। ਅਸੀਂ ਸਾਰੇ ਦੇਸ਼ ਵਾਸੀਆਂ ਦਾ, ਕਿਸਾਨਾਂ ਮਜ਼ਦੂਰਾਂ ਦਾ ਧੰਨਵਾਦ ਕਰਦੇ ਹਾਂ, ਜਿੱਡਾ ਵੱਡਾ ਉਹਨਾਂ ਨੇ ਕੱਲ੍ਹ ਇਸ ਅੰਦੋਲਨ ਨੂੰ ਬੋਸ਼ ਦਿੱਤਾ ਵਾ ਔਰ ਲਗਾਤਾਰ ਦੋਵਾਂ ਬਾਰਡਰਾਂ ਤੇ ਹਜ਼ਾਰਾਂ ਕਿਸਾਨ, ਮਜ਼ਦੂਰ, ਮਾਤਾਵਾਂ, ਭੈਣਾਂ ਪਹੁੰਚ ਰਹੀਆਂ ਨੇ। ਔਰ ਬਾਕੀ ਰਹਿੰਦੇ ਸਾਰਿਆਂ ਨੂੰ ਵੀ ਇਹ ਬਹੁਤ ਵੱਡਾ ਮੌਕਾ ਵਾ, ਅਸੀਂ ਆਪਣੀਆਂ ਮੰਗਾਂ ਪੂਰਨ ਤੌਰ ਤੇ ਮਨਾ ਸਕੀਏ, MSP ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾ ਸਕੀਏ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰਾ ਸਕੀਏ, ਲਖੀਮਪੁਰ ਖੀਰੀ ਦਾ ਇਨਸਾਫ ਲੈ ਸਕੀਏ, ਸਾਰੇ ਕੇਸ ਜਿਹੜੇ ਆ ਉਹ ਵਾਪਸ ਕਰਾ ਸਕੀਏ, ਹੋਰ ਮੰਗਾਂ ਵੀ ਹੱਲ ਕਰਾ ਸਕੀਏ। ਤੋ ਇਸ ਕਰਕੇ ਕੱਲ੍ਹ ਇੱਕ ਵੱਡੀ ਖਬਰ ਆ, ਮੇਰੇ ਖਿਆਲ ਦੇਸ਼ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਈ ਵੀ ਆਦੀਵਾਸੀਆਂ ਨੇ ਬਹੁਤ ਵੱਡਾ ਸਮਰਥਨ ਦਿੱਤਾ, ਚਾਹੇ ਉਹ ਰਾਜਸਥਾਨ ਹੋਵੇ, ਚਾਹੇ ਉਹ ਛੱਤੀਸਗੜ੍ਹ ਹੋਵੇ, ਚਾਹੇ ਮੱਧ ਪ੍ਰਦੇਸ਼ ਹੋਵੇ, ਝਾਰਖੰਡ ਹੋਵੇ। ਤੋ ਇਹਨਾਂ ਥਾਵਾਂ ਤੇ ਆਦੀਵਾਸੀਆਂ ਨੇ ਨੱਚ ਗਾ ਕੇ, ਪੈਦਲ ਚੱਲ ਕੇ ਆਪਣੇ ਢੰਗ ਨਾਲ ਇਸ ਅੰਦੋਲਨ ਦਾ ਸਮਰਥਨ ਕੀਤਾ, ਜਿਹੜੇ ਕਰੋੜਾਂ ਕਰੋੜ ਨੇ। ਇਹ ਵੱਡੀ ਪ੍ਰਾਪਤੀ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਫਿਰ ਇਹ ਪੰਜਾਬ ਦੇ ਸਾਰੇ ਜਿਹੜੇ ਕਿਸਾਨ ਮਜ਼ਦੂਰ ਨੇ ਪੂਰੇ ਦੇਸ਼ ਦੇ, ਹਰਿਆਣੇ ਦੇ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਤੁਸੀਂ ਟਰੈਕਟਰ ਟਰਾਲੀਆਂ ਲੈ ਕੇ, ਬਹੁਤ ਵੱਡੇ ਪੱਧਰ ਤੇ ਲੋਕਾਂ ਦਾ ਸਮਰਥਨ ਮਿਲ ਰਿਹਾ, ਇਹਨਾਂ ਦੋਵਾਂ ਬਾਰਡਰਾਂ ਤੇ ਪਹੁੰਚੋ। ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਜਿਵੇਂ ਸਾਨੂੰ ਲੋਕਲ ਸਪੋਰਟ ਹਰ ਕਿਸਮ ਦੀ ਮਿਲ ਰਹੀ ਹੈਗੀ ਆ ਔਰ ਮੈਡੀਕਲ ਸੇਵਾਵਾਂ ਨੇ, ਲੰਗਰ ਦੀਆਂ ਸੇਵਾਵਾਂ ਨੇ, ਸਫਾਈ ਬਹੁਤ ਵੱਡੇ ਪੱਧਰ ਤੇ ਸਾਡੇ ਨੌਜਵਾਨ ਕਰ ਰਹੇ ਹੈਗੇ ਆ। ਤੋ ਇਸ ਕਰਕੇ ਆਹ ਮੋਰਚਾ ਆਪਾਂ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਜਿੱਤ ਵੱਲ ਨੂੰ ਵਧੂਗਾ। ਸਾਡਾ ਸੰਘਰਸ਼ ਮੋਦੀ ਸਰਕਾਰ ਦੇ ਖਿਲਾਫ ਆ। ਇੱਧਰ ਹਜੇ ਸ਼ੁਭਕਰਨ ਸਿੰਘ ਜੀ ਦਾ ਜਿਹੜਾ ਸਰੀਰ ਆ, ਉਹ ਮਰਚਰੀ 'ਚ ਲੱਗਾ ਹੋਇਆ ਵਾ। ਹਜੇ ਪੰਜਾਬ ਸਰਕਾਰ ਨੇ ਦੋਸ਼ੀਆਂ ਦੇ ਖਿਲਾਫ FIR ਦਰਜ ਨਹੀਂ ਕੀਤੀ ਹੈਗੀ। ਕੇਂਦਰ ਸਭ ਤੋਂ ਪਹਿਲਾਂ ਸਮਾਨ ਸਥਿਤੀ ਨੂੰ ਬਹਾਲ ਕਰੇ, ਜਿਵੇਂ ਹਰਿਆਣਾ ਤੇ ਜ਼ਬਰ ਕੀਤਾ ਉਹਨੂੰ ਵਾਪਸ ਲਏ ਔਰ ਗੱਲਬਾਤ ਤੋਂ ਪਹਿਲਾਂ ਗੱਲਬਾਤ ਵਾਲਾ ਮਾਹੌਲ ਪੈਦਾ ਕਰੇ। ਕੇਂਦਰ ਵੱਲੋਂ ਡੈੱਡਲੌਕ ਹੈਗਾ, ਸਾਡੇ ਵੱਲੋਂ ਕੋਈ ਡੈੱਡਲੌਕ ਨਹੀਂ ਹੈਗਾ। ਪੰਜਾਬ ਵੱਲੋਂ ਡੈੱਡਲੌਕ ਹੋਊਗਾ, ਸਾਡੇ ਵੱਲੋਂ ਕੋਈ ਡੈੱਡਲੌਕ ਨਹੀਂ ਹੈਗਾ। ਹੁਣ ਇਹ ਕੇਂਦਰ ਨੇ ਮਰਜ਼ੀ ਕਰਨੀ ਹੈ ਵੀ ਉਹਨਾਂ ਮਸਲਿਆਂ ਨੂੰ ਕਿੱਥੇ ਜਾ ਕੇ ਨਿਬੇੜਨਾ। ਧੰਨਵਾਦ।